ਹਾਂ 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 ਵੀ ਦੱਸ ਦੱਸ ਮੈਂ ਬੋਲਦੀ ਵਿਕਰਮ ਰਾਣੀ ਬੋਲ ਰਿਹਾ ਨਹੀਂ ਹਾਂ ਹਾਂ ਮੈਂ ਵਿਕਰਮ ਬੋਲ ਰਿਹਾ ਦੱਸ ਹਾਂ ਮੈਂ ਬੋਲਦੀ ਬੋਲ ਰਹਾ ਹਾਂ ਹਾਂ ਬਹੁਤ ਮੈਂ ਕਿਹਾ ਮਾਰਾ ਆਇਆ ਬਚਾਰੀ ਸੁਣੀ ਅੰਨੀ ਸੜਕੀ ਮੈਂ ਕਿਹਾ ਸੌਂ ਕਰ ਲਵੇ ਮੈਂ ਕਿ ਤੂੰ ਸੀ ਨਾ ਜਿਹੜੀ ਜਦੋਂ ਪਹਿਲਾਂ ਤੁਸੀਂ ਮੜਨਾ ਮਾਰਤਾ ਹੈ ਨਹੀਂ ਫੇਰ ਕੋਈ ਅਜੇ ਰਾਣਾ ਮਾਰਤਾ ਹੋਰੇ ਮਾਰਤਾ ਕੋਈ ਆਪ ਦੇ ਹਿਸਾਬ ਨਾਲ ਹੀ ਤੁਸੀਂ ਆਪ ਹੀ ਬੰਦੇ ਕਰੀ ਜਾਂਦੇ ਹੋ ਨਾ ਤੁਹਾਨੂੰ ਪਤਾ ਤੈਨੂੰ ਹੈ ਕਿ ਵੀ ਕੀ ਅੰਕੀ ਚੁੱਕੀ ਹੋ ਤੁਸੀਂ ਮਾਰਦੇ ਮੁੰਡੇ ਬਸ ਕੁਰਦਿਆਂ ਦੀ ਗੱਲ ਇਹ ਗੱਲ ਨਹੀਂ ਜੇ ਤੂੰ ਪੁੱਛੂਗਾ ਤਾਂ ਬੰਦਿਆਂ ਵੀ ਗੱਲ ਕਰ ਮੇਰੇ ਠੀਕ ਹੈ ਆਹ ਜਿਹੜੀ 100 ਰੁਪਏ ਦੀ ਚਾਹ ਨਹੀਂ ਨਾ ਬੰਦੇ ਦੀ ਮੁਖਵਰਨੇ ਠੀਕ ਹੈ ਤੂੰ ਹੀ ਮਾਰੀ ਜਾਂਦੇ ਹੋ 200 ਰੁਪਏ ਦੇ ਬੇਵਕੂਫੀਆਂ ਨੇ ਜਿਹੜਾ ਅੰਕੀ ਦੀ ਮਰਿਆ ਤਾਂ ਕੰਦ ਪੜਦਾ ਬੰਦਾ ਬਟਰਾ ਉਹ ਦਲੇਰ ਸਿੱਖ ਠੀਕ ਹੈ ਨਾ ਕੀ ਨਾਲ ਯਾਰੀ ਹੁੰਦੀ ਹੈ ਬਰਾੜ ਸਾਹਿਬ ਆਪਾਂ ਤੇ ਬੰਦੇ ਨਾਲ ਯਾਰੀ ਨਹੀਂ ਰੱਖੀ ਸਾਡੇ ਗਰੁੱਪ 'ਚ ਬਹੁਤ ਲੱਲੀ ਖੱਲੀ ਬੰਦੇ ਯੋ ਲੋ ਸੋਹਣਾ ਜੀ ਚੰਗੀ ਗੱਲ ਆ ਕੋਨੂੰ ਲੱਗਦਾ ਕਿ ਉਹ ਤਾਂ ਮੁੱਖ ਵਰਦੇ ਚਾਹੀਦਾ ਮੇਰਾ ਤਾਂ ਕੋਈ ਨਹੀਂ ਆਂਦੇ ਨੇ ਨਾ ਸਾਹ ਦਾ ਕਰੋ ਪਰ ਜੇ ਵੀ ਕਰਨਾ ਹਰਕਤਾਂ ਨਾਲ ਕੋਰਤ ਦੇ ਆ ਆਂਦੀ ਹਰਕਤਾਂ ਕਰਕੇ ਮਰਿਆ ਉਹ ਠੀਕ ਆ ਨਾ ਅੱਛਾ ਆ ਬੀ ਚਾਹ ਕੋਈ ਨਹੀਂ ਕਰਦਾ ਐਂਕਸਪੈਕਟ ਜਾਖੜ ਨੇ ਤੇ ਕੋਈ ਨੇ ਮੁਹਬਰੀ ਨਹੀਂ ਕੀਤੀ ਤੁਹਾਨੂੰ ਕਿ ਚੱਕ ਕੇ ਮਾਗੇ ਤੋਂ ਸ਼ੁਰੂ ਕਰਤੀ ਤਾ ਜਿਹਨੇ ਅਸੀਂ ਨਹੀਂ ਕੀਤਾ ਤੂੰ ਹੀ ਕਹਿੰਦਾ ਸੀ ਨਾ ਵੀ ਮੈਂ ਸਾਡਾ ਕੋਈ ਰੋਲ ਨਹੀਂ ਤੂੰ ਨਰਿੰਦਰ ਨਰੂੰ ਦਾ ਆਜਣਾ ਹੈਗਾ ਤੁਹਾਡਾ ਨਰੇਸ਼ ਇਹ ਕਿਹਦਾ ਬੰਦਾ ਫੁਕਾ ਦੇ ਸੀ ਗੱਲ ਤਾਂ ਨਹੀਂ ਕਰਦੇ ਅੱਤਵਾਦੀ ਵਾਲੇ ਜਿਹਨੇ ਪੈਂਦੇ ਉਹ ਕਿਹੜੇ ਨੇ ਐ ਪ੍ਰਦੀਪ ਦਾ ਇਹ ਕੌਣ ਹੈ ਅੱਜ ਵੀ ਕਿ ਪ੍ਰਦੀਪ ਮਾਰਦਾ ਅੱਜ ਵੀ ਕਿ ਮੈਂ ਬਟਾਲੀ ਚ ਪੱਕ ਨਹੀਂ ਸੀ ਧੰਨਵਾਦ ਅਪੜਾ ਬੱਚਾ ਜਿਹੜਾ ਜੜਾ ਚਸਕਾ ਜਿਹੜੀ ਚਸਕੇ ਜੇਵਾ ਕੀਤੀ ਹੈ ਨਾ ਲक्की ਨੂੰ ਪੇਸ਼ ਕਰਵਾ ਕੇ ਆਪਦੇ ਕੋਲੇ ਜਿਹੜਾ ਰਮਾਣਦਾ ਦੇ ਸਪੈਸ਼ਲ ਉਹ ਤੁਸੀਂ ਕਮੈਂਟ ਦਿੱਤਾ ਉਹਦਾ ਧੰਨਵਾਦ ਕਰਦਾ ਮੈਂ ਤੁਹਾਡਾ ਚੰਗੀ ਤਰ੍ਹਾਂ ਕਰਾਂਗੇ ਕੋਈ ਮੇਰੇ ਸਾਡੇ ਲਈ ਤੂੰ ਵੀ ਉਹਦਾ ਉਹ ਵੀ ਉਹਦਾ ਜਿਹੜਾ ਗਲਤ ਕੰਮ ਕਰੂ ਉਹਨੂੰ ਬਿਲਕੁਲ ਬਖਸ਼ਣਾ ਨਹੀਂ ਐਂਟੀ ਹਾਲਾ ਤੁਮ ਨੂੰ ਵੀ ਜਾਣਦਾ ਮੇਰੀ ਗੱਲ ਸੁਆ ਆਪਦਾ ਕਰੀ ਅਸੀਂ ਬਿਲਕੁਲ ਸਹੀ ਕੰਮ ਕਰਦੇ ਨੌਕਰੀ ਦੇ ਮੁਤਾਬਕ ਕਰਦੇ ਆ ਬਾਈ ਜੀ ਇਸ ਸਾਲ ਹੋ ਗਈ ਮੈਡਮ ਮੈਡਮ ਤੁਸੀਂ ਅਸੀਂ ਤੁਹਾਨੂੰ ਲਾਗੇ ਅਸੀਂ ਦਿਖਾਵਾਂਗੇ ਕਿ ਇਹ ਮਰੀਜ਼ ਨੂੰ ਕਿਹੜੇ ਮਾਰਿਆ ਤੇ ਉਹਨਾਂ ਨੂੰ ਸਪੈਸ਼ਲ ਟਰੀਟਮੈਂਟ ਕਿਉਂ ਦਿੱਤਾ ਤੁਸੀਂ ਰਮਾਨ ਤੇ ਉਹਨਾਂ ਨੂੰ ਕੀ ਟਰੀਟਮੈਂਟ ਕਰਾਇਆ ਦੱਸੋ ਕੋਈ ਕੁਝ ਕਿਸੇ ਨੂੰ ਅਸੀਂ ਕਦੇ ਨਹੀਂ ਦਿੰਦਾ ਰਿਕ ਨੂੰ ਜੁੱਤੀ ਮਾਰੀਦੀ ਆ ਉਹੀ ਫੁੱਟਿਆਂ ਨੇ ਮਾਰੀ ਉਹੀ ਉਹਨਾਂ ਦੇ ਸਾਡੇ ਲਈ ਸਭ ਰਾਹ ਤੋੜੇ ਕਦੇ ਠੀਕ ਹੈ ਨਾ ਪਰ ਜੇ ਸਾਹ ਗਲਤੀ ਫੈਲੀਆਂ ਨਾ ਕੀਤੀ ਕੋਈ ਕੋਈ ਮੁਖਬਰ ਰਹਿੰਦੂ ਉਹ ਫੁੱਟਿਆਂ ਕਰੀ ਜਵਾਬ ਦੀ ਸਾਡਾ ਦਾ ਸਾਡੇ ਆਪ ਦਾ ਜਦੋਂ ਹੋਊਗਾ ਤੇ ਕਰੋ ਗਲਤੀ ਤਾਂ ਵੀ ਬਿਲਕੁਲ ਨਹੀਂ ਬਚਣਾ ਨਹੀਂ ਠੀਕ ਹੈ ਨਾ ਅਸਰ ਰਾਤ ਨੂੰ ਇੰਨੀ ਕਰਾ ਰਿਹਾ ਨੰਬਰ ਵਿੱਚ ਰਾਤ ਨੂੰ ਬਹੁਤ ਕੋਲਾ ਆਈ ਜਾਂਦੇ ਰਿਹਾ ਹਾਂ ਮੈਂ ਕਰ ਰਿਹਾ ਸੀ ਮੈਂ ਹੀ ਕਰਾਂਗਾ ਨੰਬਰਾਂ ਉਹਾਂ ਗੱਲ ਸੁਣਨੀ ਚੰਗੀ ਨਾ ਵੀ ਇਹ ਕੰਮ ਕਰਿਆ ਨਾ ਕਰੀਏ ਠੀਕ ਹੈ ਨਾ ਇਹ ਤਾਂ ਉਲਟਾ ਮੈਂ ਤੈਨੂੰ ਤੇਰੀ ਯਾਦ ਕਰਾਈ ਤੈਨੂੰ ਕਹਿੰਦਾ ਜਿਹੜਾ ਆ ਕੰਮ ਨਹੀਂ ਕਿਉਂ ਨਹੀਂ ਦੀ ਆ ਪ੍ਰਦੀਪ ਆਲਾ ਫਿਰ ਆਰ ਪੀ ਜੀ ਜੀ ਨਰੇਸ਼ ਆ ਗਿਆ ਇਹ ਤੂੰ ਤਮ ਸੀਗੇ ਆਪਣੀ ਗੱਲ ਨਹੀਂ ਸੀ ਪਾਓ ਬਾਈ ਕੀ ਨਾਮ ਆਇਆ ਸੀ ਪ੍ਰੇਮੀ ਦਾ ਠੀਕ ਹੈ ਨਾ ਪ੍ਰੇਮੀ ਛੱਡ ਰਿਹਾ ਰਪੀਜੀ ਦਾ ਕਿਉਂ ਕਰਿਆ ਫਿਰ ਇੰਟੈਲੀਜੈਂਸ ਤੇ ਉਹ ਨਰੇਸ਼ ਨੇ ਕਿਉਂ ਬੰਦੇ ਦਿੱਤੇ ਜੇ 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 ਤੁਹਾਨੂੰ ਨਾ ਜੇ ਜੇ ਤੁਹਾਨੂੰ ਨਾ ਆਪੀ ਦੇਤੇ ਤਾਂ ਕੁਝ ਨਾ ਮਾਰੇ ਹੁੰਦੇ ਆ ਕਿ ਉੱਤੇ ਉਹਦੇ ਘੋੜੇ ਜਿੰਨੇ ਵੀ ਆ ਸਾਰੇ ਕਿਰਾਏ ਦਾ ਜੋ ਬੰਦ ਕਰੂ ਉਹ ਅਸੀਂ ਕਿਸੇ ਨੂੰ ਕੁਝ ਸਪੈਸ਼ਲ ਟਰੀਟਮੈਂਟ ਨਹੀਂ ਦਿੰਦੇ ਮਤਲਬ ਕੋਈ ਦਿੱਤੀ ਆ ਨਾ ਤੁਹਾਨੂੰ ਨਾ ਇਹਨੂੰ ਠੀਕ ਹੈ ਨਾ ਬਿਲਕੁਲ ਜੇ ਜੇ ਕੋਈ ਵੀ ਕੈਰ ਕੁਬੀ ਤੇ ਜੇ ਮਾਨੂਰੂਪਾ ਮਾਰ ਕੇ ਸਪਟਾਈ ਕਰੀ ਮਾਰਤੇ ਚੱਕੂ ਦੇ ਮਰਜ਼ੀ ਆ ਕਰੋ ਭਾਈ ਜੀ ਜੇ ਤੂੰ ਚੱਕੂ ਮਾਨੂਰੂਪਾ ਗਿਫਟ ਪੈ ਕਰਕੇ ਦੇਤੇਗਾ ਤੂੰ ਆਦੂ ਰਹਿ ਸਾਡੇ ਅਪਣੀ ਕੀ ਕੰਮ ਅਜਿਹਾ ਜਿਹੜਾ ਗਲਤ ਕੰਮ ਕਰੂਗਾ ਕਾਨੂੰਨ ਨੂੰ ਹੱਥ ਚ ਲਊਗਾ ਜਿਵੇਂ ਤੂੰ ਤੇ ਸੇਹ ਮਾਰਤਾ ਉਹ ਮਾਰ ਤੋਂ ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ ਜਿੰਨੇ ਕਰ ਲਏ ਆ

ਆਧੀ ਇਹ ਗੱਲ ਮੈਂ ਉਸ ਤੇ ਅੱਜ ਦੱਸ ਕਰੂਗਾ ਉਹ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ ਸਾਫ਼ ਤੈਨੂੰ ਦੱਸਤਾ ਠੀਕ ਹੈ ਨਹੀਂ ਕਰ ਬਿਲਕੁਲ ਸੁਣ ਮੈਂ ਮਾਰ ਕੇ ਪਾਤੀ ਜੰਗਲ ਵਾਲੀ ਪਹਿਲੀ ਵਾਲਾ ਪੂਰੀ ਆ ਕੇ ਕਾਗਜ਼ ਪੜਾ ਕੇ ਤੁਸੀਂ ਮੈਨੂੰ ਢੋਂਡੇ ਕਰਕੇ ਨਾ ਧੁੱਟੇ ਕਰਕੇ ਤੇਰੀ ਗੱਲ ਸੁਣ ਤਰੀਂ ਦਰ ਨਾ ਮੈਨੂੰ ਲੋੜ ਆ ਤੈਨੂੰ ਇਸ ਸਟੇਸ਼ਨ ਦੀ ਤੈਨੂੰ ਮੈਂ ਇਹਨਾਂ ਦਾ ਜਿਹੜਾ ਤੂੰ ਆਂਸਰ ਸਾਨੂੰ ਕੀ ਆ ਠੀਕ ਹੈ ਨਾ ਹਾਂ ਤੇ ਮੈਂ ਜਿਹੜੀ ਗੱਲ ਕਰ ਰਹੀ ਗੱਲ ਹੀ ਕਹਿ ਰਹੀ ਮੈਂ ਜਿਹੜਾ ਮੁਖਤਰ ਪਰ ਆਏਗੇ ਥੋੜੇ ਹਾਂਜੀ ਸਾਨੂੰ ਕੁਝ ਨਹੀਂ ਪਤਾ ਤੇ ਤੈਨੂੰ ਲੱਗਦਾ ਅਸੀਂ ਨਾ ਅਸੀਂ ਕੁਝ ਬਣਾਇਆ ਨਾ ਬਣਾਈਏ ਅਸੀਂ ਸਹੀ ਕੰਮ ਕੀਤਾ ਉਹੀ ਕਰਾਂਗੇ ਜੇ ਲੋਕਾਂ ਦੇ ਪੁੱਤ ਮਰਨ ਨਾਲ ਪੁੱਤ ਪੁੱਤ ਪੈਂਦਾ ਹੁੰਦਾ ਤਾਂ ਘਾਟਾ ਹੀ ਕਰ ਰਹੇ ਸੀ ਜੇ ਤੁਸੀਂ ਕਾਹਦੇ ਜੋ ਕੇ ਹੁੰਦੇ ਅਰਸ਼ਿਤ ਨੇ ਕਾਹ ਤੋਂ ਪੈਂਦੇ ਜੇ ਪੁਲਿਸਾਂ ਪਰ ਆਹ ਗੱਲ ਨਹੀਂ ਕਰਦਾਈ ਅਸੀਂ ਆਪਦਾ ਕੰਮ ਕਰਨਾ ਤੂੰ ਆਪਦੇ ਕੰਮ ਕਰੀ ਜਾਨੇ ਕੋਈ ਨਹੀਂ ਦੇਖ ਲਾਂਗੇ ਆਪਾ ਚੰਡੀਗੜ੍ਹ ਜਾ ਕੇ ਜਿਹਨ ਭਰਾ ਮਾਰ ਕੇ ਉੱਥੇ ਤੁਹਾਨੂੰ ਸਬੂਤ ਨਹੀਂ ਮਿਲਿਆ ਕਾਹਦੀ ਪੁਲਿਸੋਂ ਤੁਸੀਂ ਬਰੀ ਹੋ ਗਏ ਬੰਦੇ ਕੀ ਪੁਲਿਸ ਵਰਕ ਕੀਤਾ ਤੁਸੀਂ ਕਿਹੜਾ ਕਿਹੜਾ ਭਰਾ ਮਾਰ ਕੇ ਮੈਂ ਕਿਰਨਾਲ ਨੂੰ ਇੰਡਸਟਰੀਅਲ ਏਰੀਆ 'ਚ ਆ ਕੇ ਮਾਰਕੀਆਂ ਝੂਠਾ ਤੈਨਾਂ ਤੁਹਾਨੂੰ ਇੱਕ ਸਬੂਤ ਨਹੀਂ ਮਿਲਿਆ ਕਾਹਦੀ ਪੁਲਿਸੋਂ ਤੁਸੀਂ ਤੰਦੇ ਕੇਸਾਂ 'ਚ ਬਰੀ ਹੋ ਗਏ ਉਹ ਕਿਵੇਂ ਬਰੀ ਹੋ ਗਏ ਤੁਸੀਂ ਇਹਦਾ ਯੋਚਾ ਕਿ ਸਾਡੇ ਤੋਂ ਹਟੇ ਹੋਏ ਵੀ ਹੋਣਗੇ ਕਿ ਕਰਕੇ ਕੈਪਚਰ ਪਾ ਕੇ ਲੈ ਆਏ ਕਿਸੇ ਕੋਲ ਨਹੀਂ ਕੁਝ ਤਾਂ ਜੋ ਸਹੀ ਹੈ ਮੈਂ ਤੈਨੂੰ ਇਹ ਕਹਿ ਰਿਹਾ ਹਾਂ ਕਿ ਜੇ ਕੋਈ ਗਲਤ ਕਰੂਗਾ ਬਿਲਕੁਲ ਨਹੀਂ ਆਉਣਾ ਇਹਦਾ ਨਾ ਉਹ ਕਾਨੂੰਨ ਮੁਤਾਬਕ ਬੰਦਾ ਸਮਾਜਿਕ ਦੇ ਪੱਖ ਤੋਂ ਜੋ ਹੋਊਗਾ ਰੈਟਲੀਏਸ਼ਨ ਚ ਅਸੀਂ ਉਹ ਕਰਾਂਗੇ ਇਹਦੇ ਵਿੱਚ ਕੋਈ ਉਹ ਗੱਲ ਨਹੀਂ ਤੂੰ ਫੋਨ ਕਰਕੇ ਮਾਰਤਾ ਮਾਰਤਾ ਹੋ ਸਿਰਾ ਉਹ ਮੁਖਬਰਾਂ ਕੋਈ ਸੰਗ ਮੁਖਬਰਾਂ ਦੇ ਲੋੜ ਨਹੀਂ ਸਾਡੇ ਕੋਲ ਕੋਈ ਗੱਲ ਨਹੀਂ ਬਹੁਤ ਖੁਸ਼ ਆ ਠੀਕ ਹੈ ਨਾ